ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਪੜ੍ਹੋ ਸਾਰੇ। ਸਿੱਖਹੁ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਸਿੱਖਹੁ ਸ਼ਬਦ ਪਿਆਰਿਓ, ਜਨਮ ਮਰਨ ਕੀ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਮੁਖ ਊਜਲ ਸਦਾ, ਨਾਨਕ ਸਿਮਰਤ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਿਹਰ ਸਦਕਾ ਬਖਸ਼ਿਸ਼, ਸੰਧਿਆ ਦੇ ਸਮੇਂ ਦੀਆਂ ਹਾਜ਼ਰੀਆਂ ਭਰਨ ਦਾ ਬਲ ਉਦਮ ਉਤਸ਼ਾਹ ਬਖਸ਼ਿਆ। ਗੁਰਸਿੱਖ ਨੇ ਤੇ ਹਰ ਵੇਲੇ ਗੁਰੂ ਨਾਲ ਜੁੜੇ ਰਹਿਣਾ ਹੈ, ਪਰ ਅੰਮ੍ਰਿਤ ਵੇਲਾ ਔਰ ਸੰਧਿਆ ਦਾ ਸਮਾਂ, ਇਹ ਤਾਂ ਹਰ ਹਾਲਤ ਗੁਰਸਿੱਖ ਨੇ ਗੁਰੂ ਦੇ ਬਖਸ਼ੇ ਹੋਏ ਨਿਤਨੇਮ ਅਨੁਸਾਰ ਜੁੜਨਾ ਹੀ ਜੁੜਨਾ ਹੈ, ਕਰਨਾ ਹੀ ਕਰਨਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪਹਿਲਾਂ ਨਾਮ ਸਿਮਰਨ, ਗੁਰੂ ਦੇ ਸ਼ਬਦ ਦੀ, ਗੁਰੂ ਸ਼ਬਦ ਦੀ ਕਮਾਈ, ਗੁਰਮੰਤਰ ਦੀ ਕਮਾਈ, ਮੂਲ ਮੰਤਰ ਦਾ ਅਭਿਆਸ, ਫਿਰ ਗੁਰਬਾਣੀਆਂ ਦਾ ਜਾਪ ਦਿਨ ਚੜ੍ਹੇ ਤੇ। ਜਦੋਂ ਸੂਰਜ ਛਿਪ ਜਾਂਦਾ ਹੈ, ਉਸ ਵੇਲੇ ਰਹਿਰਾਸ ਤੇ ਸਤ ਸੰਗਤ ਕਰਨੀ। ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਵੀ ਗਏ, ਤਿੰਨ ਗੱਲਾਂ ਉਹਨਾਂ ਨੇ ਸਾਰਿਆਂ ਨੂੰ ਦ੍ਰਿੜ ਕਰਾਈਆਂ: ਕਿਰਤ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਗੁਰਮੁਖ ਨਾਮ ਦਾਨ ਇਸ਼ਨਾਨ। ਇਹ ਨਾਮ ਪਹਿਲੇ ਦਰਜੇ ਤੇ ਹੈ। ਜਦੋਂ ਕਾਰਾਂ ਵਿਹਾਰਾਂ 'ਚ ਰੋਜ਼ਾਨਾ ਲੱਗਣਾ ਹੈ, ਸਭ ਤੋਂ ਪਹਿਲਾਂ ਉੱਠ ਕੇ ਕਰਕੇ ਇਸ਼ਨਾਨ ਕਰ, ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿਉਂ ਸਮਾਂ ਹੀ ਐਸਾ ਹੈ, ਸਰੀਰ ਬਹੁਤ ਰੋਗਗ੍ਰਸਤ ਹੋਇਆ, ਖਾਣਾ ਪੀਣਾ, ਆਹਾਰ ਵਿਹਾਰ, ਆਚਾਰ ਜਿਹੜਾ ਨਾ ਉਹ ਬਹੁਤ ਵਿਗੜ ਗਿਆ, ਉਹਦੇ ਨਾਲ ਸਰੀਰ ਦਾ ਵੀ ਸੰਤੁਲਨ ਵਿਗੜੀ ਜਾਂਦਾ। ਗੁਰੂ ਮਹਾਰਾਜ ਨੂੰ ਪਤਾ ਸੀ ਵੀ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ।
ਸੋ ਜੋ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਗੁਰੂ ਗੁਰੂ ਜਪਾਂਗੇ, ਗੁਰੂ ਨਾਲ ਜੁੜਾਂਗੇ, ਸਰੀਰ ਵਿੱਚ ਵੀ ਤੰਦਰੁਸਤੀ ਆਏਗੀ, ਮਨ ਵੀ ਸ਼ਾਂਤ ਰਹੇਗਾ। ਦੂਸਰਾ, ਜਿਹੜੀਆਂ ਵਿਰੋਧੀ ਤਾਕਤਾਂ ਆ ਉਹਨਾਂ ਦਾ ਵੀ ਜ਼ੋਰ ਪੈਂਦਾ, ਵਿਘਨ ਪੈਂਦੇ ਆ, ਕਲ੍ਹਾ ਕਲੇਸ਼ ਪੈਂਦੇ ਆ, ਲੜਾਈ ਝਗੜੇ ਪੈਂਦੇ ਆ। ਜਦੋਂ ਗੁਰਸਿੱਖ ਗੁਰੂ ਨਾਲ ਜੁੜ ਕੇ ਅਰਦਾਸ ਕਰਕੇ ਕਾਰਜ ਸ਼ੁਰੂ ਕਰੇਗਾ, ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕਰੋੜਾਂ ਵਿਘਨਾਂ ਦਾ ਨਾਸ ਹੋ ਜਾਂਦਾ, ਦੇਖ ਲਓ। ਤੇ ਵਿਘਨ ਪੁੱਠੇ ਹੋ ਕੇ ਸੰਜੋਗ ਕਰ ਦਿੰਦੇ ਆ, ਵਿਘਨ ਟਲ ਜਾਂਦਾ, ਹੋਣਾ ਨੁਕਸਾਨ ਹੁੰਦਾ, ਉਲਟਾ ਲਾਭ ਹੋ ਜਾਂਦਾ। ਇਹ ਬਖਸ਼ਿਸ਼ ਹੈ ਗੁਰੂ ਮਹਾਰਾਜ ਦੀ। ਨਹੀਂ ਤਾਂ ਇੰਨੇ ਵਿਘਨ ਪਾਉਂਦੇ ਆ, ਪਾਉਣ ਵਾਲੇ ਇੰਨੇ ਪਾਉਂਦੇ ਆ, ਘਰਾਂ ਦੇ ਘਰ ਉੱਜੜ ਜਾਂਦੇ ਆ, ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ, ਸਗਨ ਅਪਸਗਨ ਲੱਗਦੇ ਆ, ਕਾਰਜ ਸਿੱਧ ਨਹੀਂ ਹੁੰਦੇ। ਸੋ ਸਾਨੂੰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਵੀ ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕਹਿ ਲਓ 3 ਤੋਂ 6 ਦੇ ਵਿੱਚ ਵਿੱਚ ਉੱਠ ਕੇ ਇਸ਼ਨਾਨ ਕਰਕੇ ਤੁਸੀਂ ਕਰੋਗੇ, ਸਰੀਰ ਵੀ ਸ਼ਾਂਤਮਈ ਤੰਦਰੁਸਤ, ਚੜ੍ਹਦੀ ਕਲਾ ਦਾ ਤੇ ਮਨ ਵੀ ਐਨ ਸੁਖੀ ਰਹੂਗਾ, ਚੜ੍ਹਦੀ ਕਲਾ ਵਿੱਚ ਰਹੂ। ਫਿਰ ਵਿਘਨ ਬਿਨਾਂ ਲੈਣ ਪੈਣਗੇ ਤੇ ਬਰਕਤ ਆ ਜਾਏਗੀ ਘਰ ਵਿੱਚ। ਗੁਰੂ ਦੀ ਕਿਰਪਾ ਨਾਲ ਬਰਕਤ ਆਉਂਦੀ ਹੈ। ਮੈਂ ਦੇਖਦਾ ਬਹੁਤ ਵੱਡੇ ਵੱਡੇ ਪੈਸਿਆਂ ਵਾਲੇ ਆ, ਕਹਿਣਗੇ ਦੁਖੀ ਬੜੇ ਆ, ਬਰਕਤ ਨਹੀਂ ਹੈ, ਕਾਰੋਬਾਰਾਂ 'ਚ ਕੋਈ ਸੁੱਖ ਸ਼ਾਂਤੀ ਨਹੀਂ, ਘਰ ਵਿੱਚ ਕੁਛ ਨਹੀਂ ਹੈ। ਇਹਨਾਂ ਦੇ ਘਰ 'ਚ ਵਿਚਾਰਿਆਂ ਦੇ ਦਾਣੇ ਖਾਣ ਜੋਗੇ ਮਸੀਂ, ਉਹ ਕਹਿੰਦੇ ਬੜੀ ਕਿਰਪਾ ਹੈ, ਬੜੀ ਸ਼ਾਂਤੀ ਹੈ, ਬੜੀ ਚੜ੍ਹਦੀ ਕਲਾ ਹੈ। ਉਹ ਗੁਰੂ ਨਾਲ ਜੁੜੇ ਆ, ਮਨ ਸ਼ਾਂਤ ਹੈ, ਨਾਮ ਨਾਲ ਬਾਣੀ ਨਾਲ ਜੁੜ ਕੇ। ਥੋੜ੍ਹਾ ਵੀ ਬਹੁਤ ਲੱਗਦਾ, ਇੱਕ ਉਹਨਾਂ ਨੂੰ ਬਹੁਤ ਆ, ਉਹ ਵੀ ਥੋੜ੍ਹਾ ਲੱਗਦਾ, ਕਿਉਂ ਗੁਰੂ ਤੋਂ ਦੂਰ ਨੇ। ਇਸ ਕਰਕੇ ਜੇ ਜੀਵਨ ਵਿੱਚ ਸਰੀਰ ਦੀ ਤੰਦਰੁਸਤੀ ਵਧੀਆ, ਸਰੀਰ ਨਰੋਆ ਚਾਹੀਦਾ ਹੈ, ਮਨ ਸ਼ਾਂਤ ਹੋਵੇ, ਖੁਸ਼ ਹੋਵੇ ਚਾਹੀਦਾ ਹੈ, ਵਿਘਨ ਨਾ ਪੈਣ, ਮਿਹਨਤ ਥੋੜ੍ਹੀ ਕਰਨੀ ਪਵੇ ਤੇ ਫਲ ਬਹੁਤਾ ਮਿਲੇ ਤੇ ਜਿਹੜਾ ਆਵੇ ਉਹਦੇ ਨਾਲ ਬਰਕਤ ਪੈ ਜਾਵੇ, ਫਿਰ ਅੰਮ੍ਰਿਤ ਵੇਲਾ ਸੰਭਾਲਣਾ ਹੀ ਪੈਣਾ। ਹਰ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਜਿਹੜਾ ਅੰਮ੍ਰਿਤ ਵੇਲੇ ਬੀਜ ਲੈਂਦਾ ਨਾ, ਉਹਨਾਂ ਦੇ ਇੰਨੀਆਂ ਬਰਕਤਾਂ ਪੈਂਦੀਆਂ, ਗੁਰਮੁਖ ਖਾਵੇ ਖਰਚਾ ਨੂੰ ਖੁੱਟੈ ਨਾ। ਉਹ ਕਿੰਨਾ ਮਰਜ਼ੀ ਖਰਚੀ ਵਰਤੀ ਜਾਣ, ਉਹਨਾਂ ਦਾ ਮੁੱਕਦਾ ਹੀ ਨਹੀਂ, ਉਹਨਾਂ ਨੇ ਗਲਤ ਖਰਚਣਾ ਹੀ ਨਹੀਂ ਹੈਗਾ, ਨਜਾਇਜ਼ ਖਰਚੇ ਹੁੰਦੇ ਨਹੀਂ, ਫਜ਼ੂਲ ਖਰਚੇ।
ਅੱਜ ਵੀ ਦੁਨੀਆ ਫਜ਼ੂਲ ਖਰਚਿਆਂ ਕਰਕੇ ਹੀ ਦੁਖੀ ਹੈ। ਜੇ ਰੋਟੀ ਕੱਪੜਾ ਮਕਾਨ ਤੱਕ ਰਹੇ ਫਿਰ ਕੋਈ ਵੀ ਨਹੀਂ ਦੁਖੀ ਹੋ ਸਕਦਾ, ਸਾਰੇ ਅਮੀਰ ਹੈ। ਦਸਵੇਂ ਪਾਤਸ਼ਾਹ ਜੀ ਬਚਨ ਹੈ, ਜਿਹੜਾ ਅੰਮ੍ਰਿਤ ਵੇਲਾ ਸੰਭਾਲ ਲਏਗਾ ਨਾ, ਉਹਨੂੰ ਮੈਂ ਦਾਤਾ ਬਣਾ ਦੂੰਗਾ। ਜਿਹੜਾ ਲੰਘਾ ਦਊਗਾ ਸੌਂ ਕੇ, ਉਹ ਮੰਗਤਾ ਬਣਿਆ ਰਹੂ ਬਸ। ਸਿੱਧਾ ਜੀ ਮਹਾਰਾਜ ਨੇ ਸਾਨੂੰ ਸਮਝਾ ਦਿੱਤਾ। ਉਹਦੇ ਭੰਡਾਰੇ ਭਰਪੂਰ ਰਹਿਣਗੇ। ਜਿਹੜਾ ਨਹੀਂ ਸੰਭਾਲੇਗਾ ਉਹਦੇ ਭੰਡਾਰੇ ਕਦੇ ਪੂਰੇ ਹੋਣੇ ਨਹੀਂ। ਇਸੇ ਤਰ੍ਹਾਂ ਰਹਿਰਾਸ ਸਾਹਿਬ ਸੰਧਿਆ ਦਾ ਸਮਾਂ ਹੈ, ਇਹ ਵੀ ਬਹੁਤ ਜ਼ਰੂਰੀ ਹੈ ਵੀ ਕਾਰੋਬਾਰਾਂ ਤੋਂ ਹੁਣ ਵਿਹਲੇ ਹੋ ਜਾਓ, ਦਿਨੇ ਕਾਰੋਬਾਰ ਕਰ ਲਏ, ਐਨ ਫਰੈਸ਼ ਹੋ ਕੇ ਗੁਰੂ ਦੇ ਚਰਨਾਂ ਜੁੜ ਕੇ ਸੰਗਤ ਵਿੱਚ ਆਓ, ਸਭ ਤੋਂ ਵੱਡਾ ਹੈ। ਉੱਥੇ ਰਹਿਰਾਸ ਸਾਹਿਬ ਦਾ ਪਾਠ, ਨਾਮ ਸਿਮਰਨ ਔਰ ਸਤ ਸੰਗਤ ਕਰੋ, ਸਰਵਣ ਕਰੋ, ਵਿਚਾਰ। ਸੱਤੀ ਪਹਿਣੀ ਸਤਪਾਲਾ ਬਈਏ ਪੜਿਆ ਪਾਸ। ਬੰਦਗੀ ਕਰਨ ਵਾਲਿਆਂ ਦੀ ਸੰਗਤ ਜ਼ਰੂਰ ਕਰੋ। ਉਹ ਫਿਰ ਦਿੰਦੇ ਜਿਹੜੇ ਸੰਸਕਾਰ ਹੈ ਨਾ, ਖਿਆਲ ਹੈ, ਮੈਲ ਲੱਗੀ ਹੈ ਸਾਰੇ ਦਿਨ ਦੀ, ਮਨ ਧੁੰਦਲਾ ਹੋਇਆ, ਫਰਸਟ੍ਰੇਟ ਹੋਇਆ, ਥਕੇਵਾਂ ਥਕੇਵਾਂ ਹੈ, ਬੋਦਰੇਸ਼ਨ ਹੈ, ਉਹ ਜੋ ਵਿਚਾਰ ਸੁਣਾਂਗੇ ਨਾ ਗੁਰੂ ਦੇ, ਫਿਰ ਕੀ ਹੋਏਗਾ? ਉਹ ਮਨ ਦੀ ਮੈਲ ਜਿਹੜੀ ਹੈ, ਮਾੜੇ ਸੰਸਕਾਰ ਉਹ ਲਹਿ ਜਾਂਦੇ ਆ, ਫਰੈਸ਼ ਹੋ ਜਾਂਦਾ ਬੰਦਾ। ਇੱਕ ਇਸ਼ਨਾਨ ਪਾਣੀ ਦਾ ਹੁੰਦਾ, ਇੱਕ ਇਸ਼ਨਾਨ ਹੁੰਦਾ ਸਿਮਰਨ ਕਰਕੇ ਅੰਮ੍ਰਿਤ ਵੇਲੇ, ਇੱਕ ਇਸ਼ਨਾਨ ਹੁੰਦਾ ਸੰਗਤ ਵਿੱਚ ਆ ਕੇ। ਸੰਤ ਸਭਾ ਮਨ ਮਾਂਜੀਏ ਭਾਈ, ਸੰਤਾਂ ਦੀ ਸਭਾ ਵਿੱਚ ਆ ਕੇ ਵਿਚਾਰ ਸੁਣਨੇ, ਸੁਣਾਉਣੇ ਦੂਜਿਆਂ ਨੂੰ। ਜਿੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਗਏ, ਇਹ ਤਿੰਨ ਕੰਮ ਮਹਾਰਾਜ ਨੇ ਦੱਸੇ। ਅੰਮ੍ਰਿਤ ਵੇਲਾ, ਸੰਧਿਆ ਦਾ ਸਮਾਂ, ਇਹ ਜ਼ਰੂਰ ਸੰਭਾਲਣਾ, ਨਾਮ ਜਪਣਾ, ਦੂਜਾ ਵੰਡ ਛਕਣਾ, ਕਿਰਤ ਕਰਨੀ ਹੈ, ਕਿਸੇ ਦੇ ਆਸਰੇ 'ਤੇ ਨਹੀਂ ਜੀਣਾ, ਮਿਹਨਤ ਕਰਨੀ ਹੈ, ਜੋ ਉਹਦੇ ਚੋਂ ਫਲ ਮਿਲੇ ਉਹਨੂੰ ਵੰਡ ਕੇ ਛਕਣਾ। ਤੀਸਰਾ ਸੰਗਤ ਕਰਨੀ, ਇਸ਼ਨਾਨ ਜਿਹੜਾ ਗੁਰਮੁਖ ਨਾਮ ਦਾਨ ਇਸ਼ਨਾਨ। ਸੰਗਤ ਤੋਂ ਬਿਨਾਂ ਲੰਘਣਾ ਬਹੁਤ ਔਖਾ, ਉਤਸ਼ਾਹ ਹੀ ਨਹੀਂ ਪੈਦਾ ਹੁੰਦਾ। ਦੂਸਰਾ ਕਲਯੁਗ ਦੇ ਨਾਲ ਬਚਨ ਹੋਇਆ, ਕਲਯੁਗ ਨੇ ਕਿਹਾ ਸੀ ਜਿੱਥੇ ਗੁਰੂ ਨਾਨਕ ਨਾਮ ਲੇਵਾ ਹੋਣਗੇ, ਜਿੱਥੇ ਵੀ ਗੁਰੂ ਦੀ ਸੰਗਤ ਜੁੜੇਗੀ, ਉੱਥੇ ਤੂੰ ਐਂਟਰ ਨਹੀਂ ਹੋਣਾ। ਇਹ ਵੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਹੁਣ ਸੰਗਤ ਹੈ ਵੀ ਪੂਰਨ ਮਹਾਤਮਾ ਦੇ ਦਰਸ਼ਨ ਬੜੇ ਔਖੇ ਹੈ, ਪਤਾ ਨਹੀਂ ਲੱਗਦਾ ਕਿਹੜਾ ਸੰਤ ਹੈ ਕਿਹੜਾ ਨਹੀਂ ਹੈ।
ਜੇ ਕਿਸੇ ਨੂੰ ਮਿਲ ਜਾਏ ਬਹੁਤ ਭਾਗਾਂ ਦੀ ਗੱਲ ਹੈ। ਉਸ ਚੀਜ਼ ਨੂੰ ਪੂਰੀ ਕਰਨ ਵਾਸਤੇ ਮਹਾਂਪੁਰਸ਼ਾਂ ਨੇ ਧੰਨ ਧੰਨ ਸੰਤ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਪਰਮ ਪੂਜ ਸੰਤ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਇਹ ਪਹਿਲਾਂ ਹੀ ਕਹਿ ਦਿੱਤਾ ਸੀ ਰਤਵਾੜਾ ਸਾਹਿਬ ਵਾਲੇ ਜਦੋਂ ਰਾੜਾ ਸਾਹਿਬ ਰਹਿੰਦੇ ਸੀ ਵੀ ਤੁਸੀਂ ਨਾ ਪ੍ਰੋਜੈਕਟਰ ਲੈ ਲਓ, ਫਿਲਮਾਂ ਬਣਾ ਕੇ ਡਿਜੀਟਲ ਤਰੀਕੇ ਨਾਲ ਪ੍ਰਚਾਰ ਕਰੋ ਗੁਰਬਾਣੀ ਦਾ, ਗੁਰੂ ਇਤਿਹਾਸ ਦਾ। ਤੇ ਜ਼ਮਾਨਾ ਆ ਰਿਹਾ ਹੈ, 70 ਤੋਂ ਵੀ ਪਹਿਲਾਂ ਦੀਆਂ ਗੱਲਾਂ, ਜਦੋਂ ਕਿਤੇ ਪਿੰਡ 'ਚ ਕੋਈ ਸੁਣਦਾ ਨਹੀਂ ਸੀਗਾ, ਰੇਡੀਓ ਵੀ ਇੱਕ ਅੱਧਾ ਕਿਸੇ ਘਰ ਹੁੰਦਾ ਸੀਗਾ ਜੀ, ਸਾਈਕਲ ਹੁੰਦੇ ਸੀ। ਸਮਾਂ ਬਹੁਤ ਐਡਵਾਂਸ ਆ ਰਿਹਾ। ਚਲੋ ਮਹਾਂਪੁਰਸ਼ਾਂ ਨੇ ਸਮਾਂ ਪਾ ਕੇ ਫਿਰ ਵੀਡੀਓ ਬਣਾਈਆਂ, ਰਾੜਾ ਸਾਹਿਬ ਵਾਲਿਆਂ ਦੀਆਂ ਵੀ ਬਣ ਗਈਆਂ, ਇੰਗਲੈਂਡ ਆਏ ਤਾਂ ਉੱਥੇ ਬਣਾਈਆਂ ਸੰਗਤਾਂ ਨੇ। ਉਹ ਸਾਡੇ ਲਈ ਬਹੁਤ ਵਧੀਆ ਹੋ ਗਿਆ। ਕਿਹਾ ਕਰਦੇ ਸੀ ਮਹਾਂਪੁਰਸ਼ ਰਤਵਾੜਾ ਸਾਹਿਬ ਵਾਲੇ ਵੀ ਮੇਰੀ ਗੈਰ ਹਾਜ਼ਰੀ ਨਹੀਂ ਤੁਹਾਨੂੰ ਮਹਿਸੂਸ ਹੋਣੀ, ਜਦੋਂ ਤੁਹਾਡਾ ਜੀਅ ਉਦਾਸ ਹੋਵੇ, ਤੁਹਾਡਾ ਮਨ ਭਟਕ ਜਾਵੇ, ਬੇਚੈਨੀ ਹੋਵੇ, ਘਰ ਵਿੱਚ ਕਲ੍ਹਾ ਕਲੇਸ਼ ਹੋਵੇ, ਤੁਸੀਂ ਆਹ ਕੈਸਟਾਂ ਲਾ ਕੇ ਸਤਸੰਗ ਕਰਿਓ। ਸਤਸੰਗ ਐ ਨਹੀਂ ਹੁੰਦਾ TV ਲੱਗਿਆ ਆ, ਸੋਫਿਆਂ 'ਤੇ ਬੈਠੇ ਆ, ਗੱਲਾਂ ਮਾਰੀ ਜਾਂਦੇ ਆ, ਖਾਈ ਪੀ ਜਾਂਦੇ, ਉਹ ਸਤਸੰਗ ਨਹੀਂ ਹੁੰਦਾ। ਉਹ ਤਾਂ ਇਮਿਊਨ ਹੋ ਜਾਂਦੇ ਅਸੀਂ, ਫਿਰ ਉਹ ਕਦਰ ਨਹੀਂ ਕਰਦੇ ਬਾਣੀ ਦੀ। ਦਰਬਾਰ ਸਾਹਿਬ ਤੋਂ ਲੱਗਿਆ ਲੱਗਿਆ ਜੀ, ਰੌਲਾ ਪਾਈ ਜਾਂਦੇ, ਵਿੱਚ ਹੀ ਬੋਲੀ ਜਾਂਦੇ, ਉਹ ਤਾਂ ਬੇਅਦਬੀ ਆ ਬਾਣੀ ਦੀ। ਇਹਨੂੰ ਇਹ ਨਾ ਸਮਝੋ ਵੀ ਇਹ TV ਆ, ਇਹ ਕੋਈ ਐਵੇਂ ਲਾਈਵ ਚੱਲ ਰਿਹਾ, ਉਹਨੂੰ ਰੀਅਲ 'ਚ ਲਿਓ। ਬਾਣੀ 'ਚ ਨਕਲ ਨਹੀਂ ਹੈਗੀ ਕੋਈ, ਕੋਈ ਉੱਦਾਂ ਨਹੀਂ ਹੈਗਾ ਵੀ ਐਵੇਂ ਹੈ। ਚਾਹੇ ਟੇਪ ਲੱਗੀ ਹੈ, ਚਾਹੇ ਵੀਡੀਓ ਹੈ, ਚਾਹੇ ਅਸੀਂ ਗ੍ਰੰਥ ਪੜ੍ਹਦੇ ਹਾਂ, ਚਾਹੇ ਹੁਣ ਇੱਥੇ ਬੈਠੇ ਹਾਂ, ਹੁਣ ਆਪਾਂ ਬੈਠੇ ਨਾ ਸੰਗਤ ਰੂਪ 'ਚ, ਐ ਮੰਨੋ ਫਿਰ ਗੱਲ ਬਣਨੀ ਹੈ। ਨਹੀਂ ਤਾਂ ਅਸੀਂ ਨਾ ਸਾਰਾ ਦਿਨ ਲਾਇਆ ਹੁੰਦਾ, ਆਪ ਤੁਰੇ ਫਿਰਦੇ ਹਾਂ, ਇੱਧਰ ਉੱਧਰ ਭੱਜੇ ਦੌੜੇ ਫਿਰਦੇ ਹਾਂ, ਫੇਰ ਨਹੀਂ ਗੱਲ। ਉਸ ਵੇਲੇ ਸਿਮਰਨ ਕਰੋ। ਬੀਬੀ ਕੰਮ ਕਰਦੀ ਹੈ ਰਸੋਈ 'ਚ, ਸਿਮਰਨ ਕਰੇ, ਹਾਂ ਜੇ ਬਾਣੀ ਸੁਣੀ ਫਿਰ ਨਾਲ ਸੁਰਤ ਜੋੜ ਕੇ ਪੜ੍ਹੇ, ਹੈਲਪ ਮਿਲ ਜਾਂਦੀ ਹੈ। ਜੋ ਸਤਸੰਗਤ ਹੋਵੇ ਫਿਰ ਐਂ ਬਹਿ ਕੇ ਹਾਜ਼ਰ ਨਾਜ਼ਰ ਜਾਣ ਕੇ ਜੇ ਕਰਾਂਗੇ ਨਾ, ਇੱਕ ਦਿਨ ਉਹ ਆਏਗਾ ਸਾਡੀ ਸੁਰਤ ਦਰਬਾਰ ਸਾਹਿਬ ਪਹੁੰਚ ਜਾਊਗੀ। ਇੰਗਲੈਂਡ ਇੱਕ ਪ੍ਰੇਮੀ ਮਿਲਿਆ ਸੀ, ਉਹ ਕਹਿੰਦਾ ਮੈਂ ਰੋਜ਼ ਦੱਸਿਆ ਮੈਨੂੰ ਪ੍ਰੇਮੀਆਂ ਨੇ, ਉਹ ਦੱਸ ਦਿੰਦਾ ਸੀ ਅੱਜ ਆਹ ਹੁਕਮਨਾਮਾ ਆਇਆ, ਅੱਜ ਉੱਥੇ ਆਹ ਹੋ ਰਿਹਾ। ਉਹ ਲੈਬ ਨਹੀਂ ਸੀ ਦੇਖਦਾ, ਦੱਸੀ ਜਾਂਦਾ ਸੀ ਆਹ ਹੁਣ ਆਹ ਹੁਣ ਆਹ। ਉਹਦੀ ਸੁਰਤ ਉੱਥੇ ਜਾਣ ਲੱਗ ਗਈ। ਉਹ ਇਹੀ ਸੁਣਦਾ ਸੀ ਬਹਿ ਕੇ, ਰੋਜ਼ ਆਸੀ ਵਾਰ ਦਾ ਕੀਰਤਨ ਸ਼ਾਮ ਨੂੰ ਸੁਣਨਾ। ਸੋ ਭਾਵ ਕਹਿਣ ਤੋਂ ਫਿਰ ਆਪਾਂ ਬੇਅਦਬੀ ਕਰਦੇ ਆ ਜੇ ਬਾਣੀ ਚੱਲਦੀ ਆ, ਅਰਦਾਸ ਹੁੰਦੀ ਆ, ਆਰਾਮ ਨਾਲ ਬੈਠੇ ਰਹਿੰਦੇ ਅਸੀਂ ਨਾ, ਜਾਂ ਤਾਂ ਫਿਰ TV ਬੰਦ ਕਰ ਦਿਓ, ਨਹੀਂ ਖੜਨਾ। ਅਰਦਾਸ ਵੀ ਭਗਤੀ ਹੈ ਇੱਕ। ਗੁਰਦੁਆਰਾ ਸਾਹਿਬ 'ਚ ਕਈ ਵਾਰੀ ਦੇਖੀਦਾ ਪ੍ਰੇਮੀ ਕਥਾ ਸੁਣਦੇ ਹੁੰਦੇ ਆ, ਕੀਰਤਨ ਸੁਣਦੇ ਆ, ਜਦੋਂ ਆਨੰਦ ਸਾਹਿਬ ਪੜ੍ਹਨ ਲੱਗਦੇ ਉੱਠ ਕੇ ਤੁਰ ਪੈਂਦੇ ਆ। ਦੇਖ ਅਰਦਾਸ 'ਚ ਤੁਰ ਜਾਂਦੇ ਆ, ਹੁਕਮਨਾਮੇ ਵੀ ਨਿਚੋੜ ਤਾਂ ਹੁਣ ਨਿਕਲਣਾ, ਅਸਲ ਤਾਂ ਹੁਣ ਆ, ਮੋਹਰ ਤਾਂ ਹੁਣ ਲੱਗਣੀ ਹੈ। ਵੀ ਥੋੜ੍ਹਾ ਹੋਰ ਠਹਿਰ ਜਾਓ, 10-15 ਮਿੰਟ ਦੀ ਗੱਲ ਹੈ, ਕਿਹੜੀ ਇੰਨੀ ਕਾਹਲੀ ਹੈ। ਹਾਂ, ਕਿਸੇ ਨੇ ਕੋਈ ਡਿਊਟੀ ਕਰਨੀ ਹੈ, ਸੇਵਾ ਕਰਨੀ ਹੈ, ਕੋਈ ਜ਼ਰੂਰੀ ਹੈ। ਇਹਦਾ ਮਤਲਬ ਅਸੀਂ ਫਿਰ ਗੁਰੂ ਦੇ ਨਾਲ ਜੁੜਨ ਨਹੀਂ ਆਏ, ਉਹ ਬੰਦੇ ਦੇ ਕੋਲ ਹੀ ਆਏ ਹਾਂ ਜਿਹਦਾ ਸੁਣਿਆ ਬਸ। ਫਿਰ ਕਈ ਵਾਰੀ ਹੁੰਦਾ ਕੋਈ ਮਾੜਾ ਮੋਟਾ ਲੱਗਿਆ ਉਹਦਾ ਸੁਣਦੇ ਨਹੀਂ, ਕੋਈ ਵੱਡਾ ਆ ਜਾਵੇ ਨਾਮਵਰ, ਉੱਥੇ ਭੀੜਾਂ ਲੱਗ ਜਾਂਦੀਆਂ। ਸਰੀਰਾਂ ਨਾਲ ਜੁੜੇ ਆ, ਫਿਰ ਅਸੀਂ ਬੰਦਿਆਂ ਨਾਲ ਜੁੜੇ ਆ। ਗੁਰੂ ਦੀ ਬਾਣੀ ਨਾਲ ਜੁੜੋ, ਚਾਹੇ ਕੋਈ ਵੀ ਪੜ੍ਹਦਾ, ਮੇਰੇ ਗੁਰੂ ਦੀ ਬਾਣੀ ਹੈ, ਮੇਰੇ ਸਾਹਿਬ ਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਜਦੋਂ ਅਰਦਾਸ ਹੋਵੇ, ਖੜ੍ਹ ਕੇ ਅਰਦਾਸ ਅਟੈਂਡ ਕਰੋ। ਜੇ ਤੁਸੀਂ ਬੱਚਿਆਂ ਨੂੰ ਸਿਖਾਓਗੇ, ਸਿੱਖਣਗੇ। ਹੋਰ ਸਾਰਾ ਜ਼ੋਰ ਲੱਗਿਆ ਸਾਡਾ ਪੜ੍ਹਾਈ ਕਰਨਾ, ਇੰਜੀਨੀਅਰ ਬਣਨ, ਡਾਕਟਰ ਬਣਨ, ਜੋ ਸੋ ਬਣਨ, ਉਹਨਾਂ ਨੂੰ ਅਸੀਂ ਗਾਈਡ ਕਰਦੇ ਹਾਂ, ਕਲਾਸਾਂ ਲਾਉਂਦੇ ਹਾਂ, ਪੜ੍ਹਾਈਆਂ ਕਰਦੇ ਹਾਂ। ਇਹ ਵੀ ਕਰਾਂਗੇ ਤਾਂ ਹੋਊਗਾ, ਕਿਉਂ ਨਹੀਂ, ਸਭ ਕੁਛ ਹੋਊਗਾ। ਅਸੀਂ ਇੱਕ ਵਾਰੀ ਇਸ ਤਰ੍ਹਾਂ ਹੀ ਯੂਪੀ ਵਿੱਚ ਘਰ 'ਚ ਬੈਠੇ ਸੀ, ਲੱਗੀ ਸੀ ਕੀ ਕਹਿੰਦੇ ਆਪਣੇ ਅੰਦਰ ਰਹਿਰਾਸ, ਛੋਟੀ ਜਿਹੀ ਬੱਚੀ ਨਾ, ਬਾਕੀ ਅਸੀਂ ਬੈਠੇ ਰਹਿ ਗਏ। ਉਹ ਛੋਟੀ ਜਿਹੀ ਖੜ੍ਹ ਗਈ ਸਿਰ ਢੱਕ ਕੇ ਜਦ ਅਰਦਾਸ ਹੋਣ ਲੱਗੀ। ਚਲੋ ਅਸੀਂ ਤਾਂ ਖੜ੍ਹਨਾ ਸੀ, ਉਹ ਪਹਿਲਾਂ ਹੀ ਖੜ੍ਹ ਗਈ। ਮੈਂ ਕਿਹਾ ਦੇਖੋ ਕਿੰਨੀ ਇਹਨੂੰ ਸੋਝੀ ਹੈ। ਕਹਿੰਦੇ ਇਹਨੇ ਇਸ ਨੂੰ ਦੱਸਤਾ ਵੀ ਅਰਦਾਸ ਖੜ੍ਹ ਕੇ ਕਰੀਦੀ ਹੈ, ਅਸੀਂ ਬੈਠੇ ਹੁੰਦੇ, ਕਿੰਨੀ ਬੇਅਦਬੀ ਹੈ। ਜੇ ਅਸੀਂ ਖੜ੍ਹ ਜਾਵਾਂਗੇ ਸਾਡੀ ਹਾਜ਼ਰੀ ਦਰਬਾਰ ਸਾਹਿਬ ਲੱਗ ਜੂਗੀ। ਜਿਵੇਂ ਹੁਣ ਸਮਾਗਮ ਚੱਲਦੇ ਹੁੰਦੇ ਆ, ਲਾਈਵ ਅਸੀਂ ਦੇਖਦੇ ਆ ਤੇ ਉੱਥੇ ਅਰਦਾਸ ਹੁੰਦੀ ਹੈ ਦੇਸਾਂ ਵਿਦੇਸਾਂ 'ਚ ਬੈਠਿਆਂ ਦੀ ਵੀ। ਜੇ ਅਸੀਂ ਖੜ੍ਹ ਕੇ ਹਾਜ਼ਰੀ ਭਰ ਰਹੇ ਹਾਂ ਤਾਂ ਸਾਡੀ ਉੱਥੇ ਹਾਜ਼ਰੀ ਲੱਗ ਜਾਣੀ। ਸਤਿਕਾਰ ਕਰੋ ਬਾਣੀ ਦਾ, ਇਹਨੂੰ ਐਂ ਨਾ ਬਣਾਓ ਵੀ ਮੌਜ ਮੇਲਾ ਜਾਂ ਐਂਟਰਟੇਨਮੈਂਟ ਨਹੀਂ ਹੈ। ਨਾ ਸੁਣੋ, ਜਿੰਨੀ ਸੁਣਨੀ ਆ ਮਨ ਇਕਾਗਰ ਹੋ ਕੇ ਸੁਣੋ, ਪੂਰਾ ਚਿੱਤ ਲਾ ਕੇ ਸਤਿਕਾਰ ਨਾਲ ਬਹਿ ਕੇ। ਵੱਖਰੀ ਆ, ਥੱਲੇ ਨਹੀਂ ਬਹਿ ਹੁੰਦਾ, ਸੋਫੇ 'ਤੇ ਬਹਿ ਜਾਓ, ਵੱਖਰੀ ਗੱਲ ਹੈ। ਕੋਸ਼ਿਸ਼ ਕਰੋ ਵੀ ਹਾਜ਼ਰੀ ਭਰੀਏ। ਫਿਰ ਹੁਕਮਨਾਮਾ ਆਉਂਦਾ ਉਹ ਵੀ ਸੁਣ ਲਓ। ਗੁਰਦੁਆਰਾ ਸਾਹਿਬ ਜਾਂਦੇ ਆ ਕਿ ਅਰਦਾਸ 'ਚ ਨਹੀਂ ਖੜ੍ਹਦੇ, ਪਹਿਲੇ ਤੁਰ ਜਾਂਦੇ ਆ, ਹੁਕਮਨਾਮਾ ਵੀ ਨਹੀਂ ਸੁਣਦੇ, ਇਹ ਠੀਕ ਨਹੀਂ ਹੈ ਬਹੁਤ। ਸੋ ਇਸ ਤਰ੍ਹਾਂ ਦੇ ਨਾਲ ਇਹ ਗੁਰੂ ਮਹਾਰਾਜ ਨੇ ਸਾਨੂੰ ਫਿਰ ਬਖਸ਼ਿਸ਼ ਕੀਤੀ ਵੀ ਤੁਸੀਂ ਸਵੇਰੇ ਸਾਰਾ ਦਿਨ ਕੰਮਕਾਰ ਕਰੋ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਮਹਾਰਾਜ ਕਿ ਆਪਣੇ ਘਰ ਵਿੱਚ ਪੂਜਾ ਕਰਨ ਦਾ ਆਸਣ, ਗੁਰੂ ਦਾ ਆਸਣ ਜ਼ਰੂਰ ਲਾਓ, ਧਰਮਸ਼ਾਲਾ ਬਣਾਓ, ਉੱਥੇ ਇਕੱਤਰਿਤ ਹੋ ਕੇ ਸਾਰੇ ਸ਼ਾਮ ਨੂੰ ਆਪਣਾ ਨਹਾਤੇ ਧੋਤੇ ਸਾਫ਼ ਸੁਥਰੇ ਹੋਏ ਧਰਮਸ਼ਾਲਾ ਜਾਓ, ਉੱਥੇ ਬੈਠ ਕੇ ਸਿਮਰਨ ਕਰੋ, ਪਾਠ ਕਰੋ ਤੇ ਕਥਾ ਕਰੋ। ਫਿਰ ਆਪਣਾ ਖਾਣਾ ਪੀਣਾ ਕਰਕੇ, ਪਹਿਲਾਂ ਖਾ ਲਓ, ਬਾਅਦ 'ਚ ਖਾ ਲਓ, ਆਪਣਾ ਆਪਣਾ, ਪਰ ਰੋਜ਼ ਕਰੋ। ਇਹ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਹੋਏਗੀ, ਜੀਵਨ ਸਫਲਾ ਹੋਏਗਾ। ਕਾਰੋਬਾਰ ਕਰਦੇ ਹਾਂ ਅਸੀਂ, ਗੁਰੂ ਦਾ ਹੁਕਮ ਕਮਾਉਣਾ ਨਾ, ਭਗਤੀ ਕਰਨੇ ਨਾਲ ਗੁਰੂ ਨਹੀਂ ਹੁੰਦਾ, ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਨਾਮ ਜਪੀ ਜਾਓ। ਗੁਰੂ ਦੀ ਮਰਜ਼ੀ ਅਨੁਸਾਰ ਕਰਾਂਗੇ ਫਿਰ ਗੁਰੂ ਦੀ ਖੁਸ਼ੀ ਮਿਲਣੀ ਆ। ਜੇ ਸਾਨੂੰ ਮਹਾਰਾਜ ਕਹਿੰਦਾ ਅੰਮ੍ਰਿਤ ਵੇਲੇ ਉੱਠੋ, ਫਿਰ ਭਾਵੇਂ ਥੋੜ੍ਹਾ ਹੀ ਉੱਠੋ, ਖੁਸ਼ੀ ਤਾਂ ਮਿਲਣੀ। 8 ਵਜੇ ਉੱਠ ਕੇ ਭਾਵੇਂ 10 ਘੰਟੇ ਨਾਮ ਜਪ ਲਓ, ਅੰਮ੍ਰਿਤ ਵੇਲਾ ਅਸੀਂ ਗਵਾਤਾ, ਤੁਰੇ ਰਹੋ ਸਾਰੀ ਰਾਤ, ਸ਼ਾਮ ਤਾਂ ਅਸੀਂ ਸੰਭਾਲੀ ਨਹੀਂ। ਚਲੋ ਕੋਈ ਮਜਬੂਰੀ ਹੈ, ਕੋਈ ਕਾਰੋਬਾਰ ਹੈ, ਕੋਈ ਸਫ਼ਰ 'ਚ ਹੈ, ਨਾ ਹੋਵੇ ਫਿਰ ਆ ਕੇ ਕਰ ਲਓ। ਸੋ ਇਸ ਤਰ੍ਹਾਂ ਦੇ ਨਾਲ ਇਹ ਸੰਧਿਆ ਦਾ ਪਾਠ, ਮੂਲ ਮੰਤਰ ਦਾ ਜਾਪ। ਮੂਲ ਮੰਤਰ ਐਸੀ ਸ਼ਕਤੀ ਹੈ ਨਾ ਪਰਮੇਸ਼ਰ ਦੀ, ਭਰੋਸਾ ਲਿਆਓ ਇਹਦੇ ਤੇ। ਇਹ ਮੂਲ ਹੈ ਸਾਰਿਆਂ ਮੰਤਰਾਂ ਦਾ। ਇਹ ਸ਼ਕਤੀ 'ਚ ਬਹੁਤ ਹੈ। ਜਿਵੇਂ ਸ਼ਸਤਰ ਹੈ ਨਾ, ਸ਼ਾਸਤਰ ਨੇ ਸ਼ਸਤਰ ਹਥਿਆਰ ਹੈ, ਉਹਨਾਂ 'ਚ ਵੀ ਸ਼ਕਤੀ ਹੈ। ਉਹਨਾਂ ਨਾਲੋਂ ਜ਼ਿਆਦਾ ਸ਼ਕਤੀ ਸ਼ਾਸਤਰਾਂ 'ਚ ਹੈ। ਗਿਆਨ ਨਾਲ ਬੰਦਾ ਕਨਵਿੰਸ ਕਰ ਦਿੰਦਾ, ਕਿੱਡੇ ਵੱਡੇ ਵੱਡੇ ਕੰਮ ਕਰਦਾ ਗਿਆਨ। ਅਤੇ ਇਹ ਜਿਹੜੀ ਅਸਤਰ ਵਿੱਦਿਆ, ਇਹ ਵੀ ਬੜੀ ਵੱਡੀ ਸ਼ਕਤੀ ਆ। ਮੰਤਰ ਸਿੱਧ ਕਰ ਲੈਣੇ, ਰੂਹਾਨੀ ਸ਼ਕਤੀਆਂ ਨਾਲ ਕੰਮ ਕਰਨੇ, ਇਹ ਵੀ ਸ਼ਕਤੀ ਹੈ। ਨਾਮ ਦੀ ਸ਼ਕਤੀ ਸਭ ਤੋਂ ਵੱਡੀ ਹੈ। ਸੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦੋਂ ਸੱਚਖੰਡ ਪਹੁੰਚੇ ਹੈ, ਬੇਨੀ 'ਚ ਟਿੱਬੀ ਮਾਰ ਕੇ ਅਤੇ ਬੇਨਤੀ ਕਰੀ, ਮਹਾਰਾਜ ਕਲਯੁੱਗ ਦਾ ਸਮਾਂ ਘੋਰ ਹੈ, ਵਿਰੋਧੀ ਤਾਕਤਾਂ ਬਹੁਤ ਨੇ, ਤੁਸੀਂ ਕਿਰਪਾ ਕਰੋ, ਕੋਈ ਸ਼ਕਤੀ ਬਖਸ਼ੋ। ਫਿਰ ਮਹਾਰਾਜ ਨੇ ਆਪਣਾ ਸਰੂਪ ਬਖਸ਼ਿਆ ਮੂਲ, ਜੋ ਸਾਰੀ ਸ੍ਰਿਸ਼ਟੀ ਦਾ ਅਕਾਲ ਪੁਰਖ ਦਾ ਸਰੂਪ ਹੈ। ਇਹ ਫਿਰ ਮੂਲ ਮੰਤਰ ਬਖਸ਼ਿਆ। ਇਕੱਠੇ ਨਹੀਂ ਹੈਗੇ, ਆਪਾਂ ਪੜ੍ਹਦੇ ਹਾਂ ਚਲੋ ਸਹੂਲਤ ਲਈ। ਇੱਕ ਇੱਕ ਅੱਖਰ ਪਰਮੇਸ਼ਰ ਦਾ ਰੂਪ ਹੈ। ਕਈ ਗੱਲਾਂ ਆਪਾਂ ਕਹਿੰਦੇ ਮਾਈ ਭਾਈ ਇਕੱਠੇ ਜੋੜ ਦਿੰਦੇ ਹਾਂ, ਐਵੇਂ ਕਹਿ ਦਿੰਦੇ ਹਾਂ ਕਰਤਾ ਪੁਰਖ ਇਕੱਠੇ ਜੋੜਨੇ। ਕਰਤਾ ਆ ਸਾਰੀ ਸ੍ਰਿਸ਼ਟੀ ਦਾ, ਪੁਰਖ ਆ ਸਾਰਿਆਂ ਦੀ ਰਾਖੀ ਕਰਨ ਵਾਲਾ, ਸਭ ਨੂੰ ਸੰਭਾਲਣ ਵਾਲਾ, ਸਾਰਿਆਂ ਦੇ ਵਿੱਚ ਬੈਠਾ ਹੈ, ਕਿਤੇ ਜਾਣਾ ਨਹੀਂ। ਉਹ ਨਿਰਭਉ ਹੈ, ਕੋਈ ਡਰ ਨਹੀਂ। ਹੁਣ ਜਦ ਜਪਾਂਗੇ ਨਾ ਨਿਰਭਉ ਹੋਵਾਂਗੇ ਅਸੀਂ, ਭੈ ਖਤਮ ਹੋਣ ਲੱਗ ਜੂ। ਨਿਰਵੈਰ ਆ, ਅਵੈਰ ਵਿਰੋਧ ਲੜਾਈ ਝਗੜੇ ਕਲ੍ਹਾ ਕਲੇਸ਼ ਪਾਈ ਫਿਰਦੇ ਆ, ਇਹਦਾ ਅਸਰ ਹੋਣਾ ਸਾਡੇ 'ਤੇ। ਅਕਾਲ ਆ, ਕਾਲ ਦਾ ਸਮਾਂ ਦਾ ਅਸਰ ਹੁੰਦਾ ਨਾ, ਬੜਾ ਸਮਾਂ ਮਾੜਾ ਆ ਗਿਆ, ਚੰਗਾ ਆ ਗਿਆ, ਪੈਦਾ ਹੋਇਆ ਮਰੇ, ਉਹ ਕਾਲ ਤੋਂ ਰਹਿਤ ਹੈ, ਉਹਦਾ ਕੋਈ ਸਮਾਂ ਨਹੀਂ, ਆਦਿ ਅੰਤ ਨਹੀਂ ਹੈਗਾ। ਮੂਰਤ ਆ ਉਹ, ਮੂਰਤ ਕਹਿੰਦੇ ਆ ਹਸਤੀ ਨੂੰ।
ਉਹ ਮੂਰਤ ਜਿਹੜੀ ਨਾ ਹੋਂਦ ਆ ਉਹਦੀ, ਸਦਾ ਬੀਂਗ, ਅੰਗਰੇਜ਼ੀ ਬੀਂਗ ਕਹਿੰਦੇ ਆ, ਉਹ ਗੈਰ ਹਾਜ਼ਰ ਨਹੀਂ ਹੁੰਦਾ, ਦਿਸਦੀ ਹੈ ਨਹੀਂ ਉਹ, ਪਰ ਹੈ ਜ਼ਰੂਰ। ਅਜੂਨੀ ਹੈ, ਜੂਨਾਂ 'ਚ ਨਹੀਂ ਆਉਂਦਾ, ਗਰਭ 'ਚ ਨਹੀਂ ਆਉਂਦਾ। ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਹਰ ਚੀਜ਼ ਦੇ ਦੂਜੀ ਦੀ ਨਾਲ ਚੱਲ ਕੇ ਨੈਗੇਟਿਵ ਪੋਜ਼ੀਟਿਵ ਹੁੰਦੀ ਹੈ ਤਾਂ ਐਕਸ਼ਨ 'ਚ ਆਉਂਦੀ ਹੈ। ਕਿਸੇ ਦੇ ਸਹਿਯੋਗ ਨਾਲ, ਕਿਸੇ ਦੀ ਸਪੋਰਟ ਨਾਲ ਬਣਦੀ ਹੈ। ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਜਿੱਥੋਂ ਜਦ ਜੀਅ ਕਰੇ ਉਹੀ ਕੁਛ ਕਰ ਲਵੇ। ਗੁਰ ਕਹਿੰਦੇ ਆ ਗਿਆਨ ਰੂਪ ਆ, ਉਹ ਗਿਆਨ ਹੈ, ਜੋਤ ਹੈ, ਪ੍ਰਕਾਸ਼ ਹੈ। ਪ੍ਰਸਾਦ ਕਹਿੰਦੇ ਆ ਉਹ ਕਿਰਪਾ ਹੈ, ਉਹ ਸਭ 'ਤੇ ਦਿਆਲੂ ਹੈ। ਇੱਥੇ ਤੱਕ ਅਕਾਲ ਪੁਰਖ ਨੇ ਬਖਸ਼ਿਆ। ਅੱਗੇ ਫਿਰ ਮੋਹਰ ਲਾਈ ਗੁਰੂ ਨਾਨਕ ਸਾਹਿਬ ਨੇ, ਕਹਿੰਦੇ ਹੁਣ ਤੁਸੀਂ ਮੋਹਰ ਲਾਓ ਇਸ ਸਰੂਪ ਦਾ ਜੋ ਅਨੁਭਵ ਹੋਇਆ, ਜੋ ਤੁਸੀਂ ਨਾਮ ਦਾ ਪਿਆਲਾ ਪੀਤਾ, ਉਹਦੀ ਫਿਰ ਉਹਨਾਂ ਨੇ ਦੱਸੀ, ਮਹਿਮਾ ਕਰੀ। ਗੁਰੂ ਨੇ ਆਪਣੀ ਮੋਹਰ ਲਾਈ, ਆਦਿ ਸੱਚ। ਆਦਿ ਜਦੋਂ ਸਮਾਂ ਨਹੀਂ ਸੀ, ਦੁਨੀਆ ਸੰਸਾਰ ਨਹੀਂ ਸੀ ਉਦੋਂ, ਉਦੋਂ ਵੀ ਵਾਹਿਗੁਰੂ ਤੂੰ ਆਪ ਹੀ ਸੀ। ਜਦੋਂ ਤੋਂ ਆਹ ਟਾਈਮ ਐਂਡ ਸਪੇਸ ਆ ਦੁਨੀਆ ਬਣ ਗਈ, ਸੂਰਜ ਚੰਦ ਤਾਰੇ ਬਣ ਗਏ, ਉਦੋਂ ਤੋਂ ਵੀ ਤੂੰ ਹੀ ਬਣਿਆ, ਤੂੰ ਹੀ ਆਪ ਹੀ ਹੈ, ਹੋਰ ਨਹੀਂ ਤੇ ਦੂਜਾ ਕੋਈ ਹੈ, ਤੂੰ ਰੂਪ ਬਦਲ ਲਿਆ। ਜਦੋਂ ਕੋਈ ਰੂਪ ਨਹੀਂ ਸੀ ਉਦੋਂ ਵੀ ਤੂੰ ਹੀ ਸੀ, ਨਿਰੰਕਾਰ। ਹੁਣ ਤੂੰ ਰੂਪ ਧਾਰ ਲਿਆ, ਆਕਾਰ ਹੋਏ, ਇਹ ਵੀ ਤੂੰ ਆਪੇ ਓੰਕਾਰ ਤੇਰਾ ਹੀ ਹੈ। ਹੈ ਵੀ ਜਦੋਂ ਤੂੰ ਜੁਗਾ ਜੁਗੰਤਰ ਤੂੰ ਆਪ ਹੀ ਰੂਪ ਧਾਰਦਾ ਹੈ, ਹੁਣ ਵੀ ਤੂੰ ਆਪ ਹੀ ਹੈ ਸਾਰਾ। ਹੈ ਤੂੰ, ਹੈ ਤੂੰ, ਤੂੰ ਹੋਵਣਹਾਰ, ਤੂੰ ਹੀ ਹੈ। ਹੋਸੀ ਤੇ ਗਾਂਹ ਨੂੰ ਵੀ ਤੂੰ ਆਪ ਹੀ ਹੋਣਾ। ਭਾਵ ਸਦਾ ਵਾਹਿਗੁਰੂ ਆਪ ਹੀ ਆਪਣਾ ਖੇਲ ਖੇਡਦਾ, ਆਪਣੀ ਮਾਇਆ ਰਚ ਕੇ। ਇਹ ਗੁਰੂ ਮਹਾਰਾਜ ਨੇ ਫਿਰ ਨਾਨਕ ਹੋਸੀ ਭੀ ਸੱਚ ਮੋਹਰ ਲਾਤੀ। ਜੋ ਸੰਪਰਦਾਇਕ ਮਹਾਂਪੁਰਸ਼ਾਂ ਦਾ ਇਹ ਵੀ 108 ਵਾਰੀ ਘੱਟ ਤੋਂ ਘੱਟ ਹਰ ਗੁਰਸਿੱਖ ਨੂੰ ਅੰਮ੍ਰਿਤ ਵੇਲੇ ਕਰ ਲੈਣਾ ਚਾਹੀਦਾ, ਫਿਰ ਵਿਘਨ ਨਹੀਂ ਪੈਂਦੇ, ਟਲਦੇ ਆ। ਜਦੋਂ ਵਿਹਲੇ ਬੈਠੇ ਹੋਰ ਜ਼ਿਆਦਾ ਕਰ ਲਓ, ਜਦੋਂ ਕੋਈ ਵਿਘਨ ਪੈਂਦਾ ਉਦੋਂ ਕਰੋ। ਹਰ ਕੰਮ ਦੀ ਆਰੰਭਤਾ 'ਚ ਕਰੋ, ਉੱਠਦੇ ਸਾਰ ਕਰੋ, ਤੁਰਨ ਵੇਲੇ ਕਰੋ, ਪਹਿਨਣ ਵੇਲੇ ਕਰੋ, ਖਾਣ ਵੇਲੇ ਕਰੋ, ਪੀਣ ਵੇਲੇ ਕਰੋ, ਕੰਮ ਕਰਦੇ ਵੇਲੇ, ਸ਼ੁਰੂ ਕਰਨ ਵੇਲੇ ਕਰੋ। ਇਹ 'ਚ ਫਿਰ ਵਾਹਿਗੁਰੂ ਦੀ ਸ਼ਕਤੀ ਵਰਤਦੀ ਹੈ। ਸ਼ਾਮ ਨੂੰ ਕਰ ਲਓ ਥੋੜ੍ਹਾ ਜਿਹਾ। ਗੁਰੂ ਮੰਤਰ ਜਿਹੜਾ ਉਹ ਮਿਲਦਾ ਪੰਜਾਂ ਪਿਆਰਿਆਂ ਤੋਂ। ਜਦੋਂ ਅੰਮ੍ਰਿਤ ਛਕਾਇਆ ਜਾਂਦਾ ਉਸ ਤੋਂ ਬਾਅਦ ਫਿਰ ਉਹ ਗੁਰੂ ਮੰਤਰ ਦਿੰਦੇ ਆ ਵਾਹਿਗੁਰੂ।
ਉਹਦਾ ਅਭਿਆਸ ਕਰਨਾ ਹੁੰਦਾ ਬਸ, ਉਹ ਵਿਸਰੇ ਨਾ। ਹਰ ਹਾਲਤ ਕੰਮ ਧੰਦੇ ਕਰਦੇ, ਊਠਤ ਬੈਠਤ ਸੋਵਤ ਨਾਮ। ਇਹ 'ਚ ਕੋਈ ਪੜ੍ਹਨ ਦੀ ਲੋੜ ਨਹੀਂ ਹੈ ਗ੍ਰੰਥ ਗ੍ਰੰਥ ਵੀ ਬਹੁਤ ਪੜ੍ਹ ਕੇ ਸਾਨੂੰ ਨਾਮ ਚੱਲੂਗਾ ਜਾਂ ਕੋਈ ਗੱਲਾਂ ਕਰਕੇ। ਇੰਨੇ ਆਪਣਾ ਆਪ ਹੀ ਦੇਖ ਲਓ ਵੀ ਕਿੰਨਾ ਕੁ ਅਸੀਂ ਜੁੜੇ ਹਾਂ। ਦੁੱਖ ਆਉਂਦਾ ਹਾਏ ਹਾਏ ਕਰਦੇ ਹਾਂ ਕਿ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ? ਕੋਈ ਹੈਪਨ ਹੁੰਦਾ ਹਾਏ ਮਰ ਗਏ ਰੌਲਾ ਚੀਕਾਂ ਮਾਰਦੇ ਆ ਕਿ ਵਾਹਿਗੁਰੂ ਕਹਿੰਦੇ ਆ? ਆਪ ਹੀ ਦੇਖ ਲਓ ਆਪਣਾ ਆਪ ਹੀ। ਜਦੋਂ ਜੇ ਸੁੱਖ ਆਇਆ ਕਿੰਨਾ ਭੁੱਲ ਜਾਂਦੇ ਆ, ਦੁੱਖ ਆ ਗਿਆ ਤਾਂ ਵੀ ਭੁੱਲ ਗਏ। ਜਦੋਂ ਕਿੰਨਾ ਵੀ ਦੁੱਖ ਆਵੇ ਸਰੀਰ 'ਤੇ ਦੁੱਖ, ਤਾਂ ਵੀ ਵਾਹਿਗੁਰੂ ਹਾਏ ਵਾਹਿਗੁਰੂ ਵਾਹਿਗੁਰੂ ਸਤਿਨਾਮ। ਸੁੱਖ ਆਵੇ ਤਾਂ ਵੀ, ਮਾਣ ਹੋਵੇ ਅਪਮਾਨ ਹੋਵੇ, ਹਰ ਹਾਲ ਜਦੋਂ ਜੁੜ ਗਏ ਸਮਝ ਲਓ ਵੀ ਨਾਮ ਪੱਕ ਗਿਆ, ਮੰਤਰ ਪੱਕ ਗਿਆ। ਜਦੋਂ ਪੱਕ ਗਿਆ ਫਿਰ ਕੀ ਹੋਣਾ, ਅੰਤ ਵੇਲੇ ਵੀ ਸਾਨੂੰ ਚੇਤੇ ਆ ਜਾਣਾ ਬਸ। ਅੰਤ ਕਾਲ ਮਹਾਰਾਜ ਕਹਿੰਦੇ ਜਦੋਂ ਪਰਮੇਸ਼ਰ ਯਾਦ ਆ ਗਿਆ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇ ਸਾਹਿਬ ਮਨੋ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਕਿੱਡੀ ਵੱਡੀ ਗੱਲ ਕਹਿ ਦਿੱਤੀ, ਕਿੰਨਾ ਸੁਖਾਲਾ ਹੈ ਗੁਰੂ ਵਾਲੇ ਬਣ ਕੇ। ਜੇ ਨਹੀਂ ਬਣੇ ਕੁਛ ਕਰ ਲਓ ਦਰਗਾਹ 'ਚ ਆਗੇ ਠਾਕਰ ਤਿਲ ਨਹੀਂ ਮਾਨੀ, ਤਿਲ ਜਿੰਨੀ ਵੀ ਗੁਰੂ ਨੇ ਸਾਡੀ ਬਾਂਹ ਨਹੀਂ ਫੜਨੀ, ਕਿਉਂ ਤੂੰ ਗੁਰੂ ਤੋਂ ਜੁੜਿਆ ਹੀ ਨਹੀਂ, ਤੇਰੇ ਕੋਲ ਕੁਛ ਹੈ ਹੀ ਨਹੀਂ, ਇਲੀਗਲ ਤੂੰ ਜਾ ਰਿਹਾ ਇੱਥੋਂ। ਹੁਣ ਦੇਖਦੇ ਸਰਕਾਰਾਂ ਕਿੰਨਾ ਕਾਨੂੰਨ ਜੋ ਮਰਜ਼ੀ ਕਰੀ ਜਾਣ, ਉਹਨਾਂ 'ਤੇ ਕੋਈ ਰਾਈਟ ਹੀ ਨਹੀਂ ਹੈ। ਐ ਫਿਰ ਜਿਹਦੇ ਗੁਰੂ ਨਾ ਸੇਵਿਓ ਮੂਰਖ ਅੰਧ ਗਵਾਰ। ਜੇ ਗੁਰੂ ਦੀ ਸਿੱਖੀ ਨਹੀਂ ਹੈਗੀ, ਭਾਵੇਂ ਤੂੰ ਕਿੰਨਾ ਵੀ ਸਿਆਣਾ ਆ, ਕੁਛ ਵੀ ਹੈਗਾ, ਜੇ ਗੁਰੂ ਦੀ ਨਜ਼ਰ 'ਚ ਨਹੀਂ ਨਾ ਆਇਆ, ਮੂਰਖ ਅੰਧ ਗਵਾਰ, ਦੂਜੇ ਭਾਏ ਬਹੁਤ ਦੁੱਖ ਲੱਗਾ ਜਲਤਾ ਕਰੇ ਪੁਕਾਰ। ਸੱਤਵੀਂ ਪੌੜੀ ਹੈ ਜਪਜੀ ਸਾਹਿਬ ਦੀ। ਬਹੁਤੇ ਪੜ੍ਹਨ ਦੀ ਲੋੜ ਨਹੀਂ ਫਿਰ ਨਹੀਂ ਗ੍ਰੰਥ, ਫਿਰ ਇੱਕ ਹੀ ਗੱਲ ਮੰਨ ਲਓ ਉਹੀ ਵਾਰ ਵਾਰ ਆਉਣੀ ਹੈ। ਜੇ ਜੁਗ ਚਾਰੇ ਆਰ ਜਾਂ ਕੋਈ ਤਪੱਸਿਆ ਕਰੇ ਉਮਰ ਵਧਾ ਲਵੇ, ਹੋਰ ਦਸੂਣੀ ਹੋਏ 10 ਗੁਣੀ ਹੋਰ ਵੱਧ ਜਾਵੇ, ਨਵਾਂ ਖੰਡਾਂ ਸਾਰੀ ਦੁਨੀਆ 'ਚ ਉਹਦੀ ਮਹੱਤਤਾ ਹੋਵੇ, ਉਹਦਾ ਰਾਜ ਭਾਗ ਹੋਵੇ, ਚੱਲਦੀ ਹੋਵੇ, ਸਭ ਉਹਦੀ ਮੰਨਦੇ ਹੋ, ਨਾਲ ਚੱਲਦਾ ਸਭ ਕੋਈ ਉਹਦਾ ਹੁਕਮ ਮੰਨਦੇ ਹੋ। ਚੰਗਾ ਨਾਉ ਰਖਾਏ ਕੈ, ਇਹ ਬਹੁਤ ਵੱਡਾ ਡਾਕਟਰ ਹੈ, ਬਹੁਤ ਵੱਡਾ ਮਾਸਟਰ ਹੈ, ਬਹੁਤ ਵੱਡਾ ਇੰਜੀਨੀਅਰ ਹੈ, ਬਹੁਤ ਵੱਡਾ ਰਾਜਾ ਹੈ, ਬਹੁਤ ਵੱਡਾ ਵਿਦਵਾਨ ਹੈ, ਬੜਾ ਜਵਾਨ ਹੈ, ਬੜਾ ਭਲਵਾਨ ਹੈ, ਸਾਰੀ ਦੁਨੀਆ 'ਚ ਚੰਗਾ ਨਾਂ ਹੋਵੇ। ਜਸ ਕੀਰਤ ਜਗ ਲੈ, ਸਾਰੀ ਦੁਨੀਆ ਦਾ ਜਸ ਕਰਦੀ ਹੋਵੇ। ਪਰ ਜੇ ਤਿਸ ਨਜ਼ਰ ਨਾ ਆਇਆ ਬਈ, ਜੇ ਗੁਰੂ ਦੀ ਨਜ਼ਰ 'ਚ ਨਾ ਆਇਆ ਨਾ, ਗੁਰੂ ਨੂੰ ਪ੍ਰਵਾਨ ਨਾ ਹੋਇਆ, ਗੁਰੂ ਦੀ ਖੁਸ਼ੀ ਨਾ ਆਈ, ਤਾਂ ਬਾਤ ਨਾ ਪੁੱਛੈ ਕਿ ਕਿਸੇ ਬਾਤ ਨਹੀਂ ਪੁੱਛਣੀ। ਇੱਥੇ ਭਾਵੇਂ ਅਸੀਂ ਕਿੱਡੇ ਵੀ ਬਣ ਜਾਈਏ, ਇਹ ਸਭ ਕੁਛ ਤੇ ਰਹਿ ਜਾਣਾ। ਉੱਥੇ ਫਿਰ ਕੰਗਾਲ ਹੋ ਕੇ ਦੁਨੀਆ ਤੋਂ ਹੋ ਕੇ ਜਾਂਦਾ ਹੈ। ਫਿਰ ਬਹੁਤ ਪਛਤਾਉਂਦੀ ਹੈ ਰੂਹ, ਬੜਾ ਰੋਂਦਾ ਹੈ, ਕੁਰਲਾਉਂਦਾ, ਪਰ ਫਿਰ ਬਣਦਾ ਕੁਛ ਨਹੀਂ। ਇੱਥੇ ਹੀ ਬਸ ਨਹੀਂ ਹੈ, ਰੁਲਦਾ ਫਿਰਦਾ, ਫਿਰ ਕੋਈ ਮਾਲਕ ਨਹੀਂ ਹੈ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ ਧਰੇ। ਜੂਨਾਂ ਦੇ ਵਿੱਚ ਜੂਨਾਂ, ਤ੍ਰਿਗਤ ਜੂਨਾਂ ਦੇ ਵਿੱਚ ਸੱਪ ਦੇ ਵਿੱਚ ਕੀੜੇ ਪੈ ਗਏ, ਕੀੜਿਆਂ ਵਿੱਚ ਕੀੜੇ ਪੈ ਪਏ, ਦੋਸ਼ੀਆਂ ਦਾ ਦੋਸ਼ੀ ਹੈ। ਜੇ ਗੁਰੂ ਨਾਲ ਜੁੜ ਗਏ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਸੋ ਇਸ ਤਰ੍ਹਾਂ ਦੇ ਨਾਲ ਸਾਨੂੰ ਜੀਵਨ ਮਿਲਿਆ। ਮੈਂ ਬੇਨਤੀ ਕਰੀ ਸੀ ਵੀ ਚਲੋ ਅਸੀਂ ਸੰਗਤ ਗੁਰੂ ਘਰ ਵੀ ਕੋਈ ਬੰਦਗੀ ਵਾਲੀ ਰੂਹ ਆਈ ਹੈ, ਸੁਣੋ ਪ੍ਰਚਾਰ ਉਹਦਾ, ਘਰ ਬਹਿ ਕੇ ਸੁਣ ਲਓ, ਪਰ ਸੰਗਤੀ ਰੂਹ ਦਾ ਜਿਹੜਾ ਪ੍ਰਤਾਪ ਹੈ ਇਹਦਾ ਆਪਣਾ ਹੀ ਹੈ। ਸੋ ਮਹਾਂਪੁਰਸ਼ਾਂ ਦੇ ਬਚਨ ਹੈ, ਬਹੁਤ ਮਿਲਦੇ ਆ, ਕਲਾ ਕਲੇਸ਼ ਹੈ, ਮੈਂ ਕੁਛ ਨਹੀਂ ਕਰਨਾ, ਬਸ ਤੁਸੀਂ ਬਹਿ ਕੇ ਨਾ ਸਾਰੇ ਅੱਧਾ ਘੰਟਾ ਸੁਣ ਲਿਆ ਕਰੋ, ਬਹੁਤਾ ਨਹੀਂ ਤਾਂ ਇੱਕ ਘੜੀ ਆਧੀ ਘੜੀ ਆਧੀ ਹੂੰ ਸੁਣਾ, ਪਰ ਸੁਣਿਓ ਇੱਦਾਂ ਜਿੱਦਾਂ ਕਿਤੇ ਵਰਕਸ਼ਾਪ ਲੱਗ ਰਹੀ ਹੈ, ਕਿਤੇ ਕਲਾਸ ਲੱਗ ਰਹੀ ਹੈ, ਕਿਤੇ ਕੋਈ ਲੈਕਚਰ ਦੇ ਰਿਹਾ, ਕਿਤੇ ਕੋਈ ਗੱਲ ਦੱਸਦਾ, ਇੱਕ ਇੱਕ ਗੱਲ ਅਸੀਂ ਧਿਆਨ 'ਚ ਲਿਆਉਂਦੇ ਹਾਂ। ਐ ਲੈ ਕੇ ਆਓ, ਫੇਰ ਉਹਨੂੰ ਰਿਵੀਜ਼ਨ ਕਰੋ, ਫੇਰ ਫਲ ਹੋਏਗਾ ਉਹਦਾ, ਫੇਰ ਸਾਨੂੰ ਉਹਦਾ ਉਹ ਮਿਲੇਗਾ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਸਾਨੂੰ ਸਤਿ ਸੰਗਤ ਪਾਉਂਦੇ ਆ। ਸੋ ਆਪਾਂ ਨੂੰ ਸੁਭਾਗ ਮਿਲਿਆ ਹਫ਼ਤਾਵਾਰੀ ਹਾਜ਼ਰੀ ਭਰਨ ਦਾ। ਹੁਣ ਥੋੜ੍ਹਾ ਦੇਰ ਆਪਾਂ ਸਿਮਰਨ ਕਰੀਏ, ਫਿਰ ਅਰਦਾਸ ਕਰਾਂਗੇ ਮਹਾਰਾਜ ਦੇ ਚਰਨਾਂ 'ਚ। ਇਹਨਾਂ ਵਿਘਨ ਜਾਂਦੇ ਆ, ਸ਼ਾਂਤੀ ਆਉਂਦੀ ਹੈ। ਕਲਯੁੱਗ ਦਾ ਸਮਾਂ, ਸੰਭਾਲ ਲਓ ਇਹਨੂੰ, ਨਹੀਂ ਤਾਂ ਬਹੁਤ ਪਛਤਾਉਣਾ ਪੈਣਾ। ਹੁਣ ਵੱਤੇ ਹਰਨਾਮ ਨਾ ਬੀਜਿਓ, ਫਿਰ ਪਛਤਾਉਣਾ ਹੀ ਪਛਤਾਉਣਾ ਹੈ। ਸੋ ਸਿਆਣੇ ਤਾਂ ਹੀ ਅਸੀਂ ਜੇ ਅਸੀਂ ਗੁਰੂ ਦੀ ਗੱਲ ਮੰਨ ਕੇ ਆਪ ਵੀ ਸਮਾਂ ਕੱਢੋ, ਦੂਸਰਿਆਂ ਲਈ ਵੀ, ਬੱਚਿਆਂ ਲਈ ਵੀ। ਜੇ ਅਸੀਂ ਸਿੱਖੀ ਦਾ ਬੂਟਾ ਨਾ ਲਾਇਆ, ਸਾਡੇ ਕੋਲ ਕੋਈ ਜਵਾਬ ਨਹੀਂ ਹੋਣਾ ਅੱਗੇ ਜਾ ਕੇ ਦਰਗਾਹ 'ਚ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਕਿਰਪਾ ਕਰਨ। ਅਭਿਆਸ ਦੇ ਬਹੁਤ ਤਰੀਕੇ ਹੈ। ਬਸ ਪਹਿਲਾਂ ਬੋਲ ਕੇ ਕਰ ਲਓ, ਫਿਰ ਉਹਨਾਂ ਦਾ ਮੈਂਟਲੀ ਕਰਨ ਲੱਗ ਜਾਓ, ਬੋਲ ਕੇ ਕਰ ਲਓ, ਵੱਧ ਤੋਂ ਵੱਧ ਫਿਰ ਮੈਂਟਲੀ ਜਦੋਂ ਬੰਦ ਹੋ ਜਾਏ ਫਿਰ ਬੋਲਣ ਲੱਗ ਜਾਓ। ਤਿੰਨ ਗੱਲਾਂ ਦਾ ਧਿਆਨ ਰੱਖੋ। ਇੱਕ ਤਾਂ ਪੂਰਾ ਭਰੋਸੇ 'ਚ ਆ ਜਾਓ ਵੀ ਮੈਂ ਹੁਣ ਗੁਰੂ ਨਾਲ, ਪਰਮੇਸ਼ਰ ਨਾਲ, ਗੁਰੂ ਨਾਨਕ ਸਾਹਿਬ ਨਾਲ ਜੁੜ ਗਿਆ। ਸਮਾਈਲ ਫੇਸ, ਖੁਸ਼ੀ ਆਵੇ ਅੰਦਰ, ਗੁਰੂ ਕੋਲ ਬੈਠੇ ਹਾਂ। ਤਿਉੜੀਆਂ ਨਹੀਂ ਮੱਥੇ 'ਤੇ ਪਾਉਣੀਆਂ, ਗੁੱਸੇ ਐਵੇਂ ਨਹੀਂ ਕਰਨਾ ਵੀ ਜ਼ੋਰ ਨਾ ਕਰੋ, ਪਿਆਰ ਨਾਲ ਰਸ ਵਿੱਚ ਆ ਕੇ। ਇੱਕ ਦੂਜਾ ਉਹਦੀ ਕੰਟੀਨਿਊਟੀ ਬਣਾ ਲਓ, ਜਿਵੇਂ ਹੁੱਕ ਹੁੰਦੀ ਨਾ, ਇੱਕ ਹੁੱਕ ਦੂਜੀ, ਇੱਕ ਵਾਹਿਗੁਰੂ ਦੂਜਾ ਵਾਹਿਗੁਰੂ ਨਾਲ ਫਸਦਾ ਜਾਵੇ, ਮੈਂਟਲੀ ਧਿਆਨ ਰੱਖੋ, ਲਿੰਕ ਜੁੜਦਾ ਜਾਵੇ ਨਾਲ ਇਹਦਾ, ਜੰਜੀਰ ਬਣਦੀ ਜਾਵੇ, ਜਿਵੇਂ ਮੋਤੀ ਪਰੋਈ ਦੇ ਆ ਮਾਲਾ 'ਚ, ਟੁੱਟਣ ਨਹੀਂ ਦੇਣਾ।
ਤੀਸਰਾ, ਜਿਹੜਾ ਬੋਲਦੇ ਆ, ਜੋ ਐਕਸ਼ਨ ਹੁੰਦਾ, ਉਹਨੂੰ ਦੇਖੋ, ਉਹਨੂੰ ਸੁਣੋ ਆਪ। ਜੀਭ ਹਿਲਦੀ ਆ, ਬੁੱਲ੍ਹ ਹਿਲਦੇ ਆ, ਜਾਂ ਜਿੱਥੇ ਵਾਹਿਗੁਰੂ ਹੁੰਦਾ ਉੱਥੇ ਧਿਆਨ ਲੈ ਜਾਓ। ਬੜਾ ਸੁਖਾਲਾ ਕੰਮ ਹੈ, ਕੋਈ ਬਹੁਤਾ ਨਹੀਂ ਹੈ। ਜੇ ਆਪਾਂ ਰੋਜ਼ ਕਰਾਂਗੇ, ਇੰਨਾ ਆਨੰਦ, ਇੰਨੀ ਖੁਸ਼ੀ, ਇੰਨਾ ਖੇੜਾ ਆਏਗਾ, ਇੰਨਾ ਕਿਸੇ ਚੀਜ਼ ਵੀ ਸੁੱਖ ਨਹੀਂ ਹੈ ਜਿੰਨਾ ਇਸ ਵਿੱਚ ਹੈ। ਜਿਨ੍ਹਾਂ ਨੂੰ ਆਇਆ ਉਹਨੇ ਫਿਰ ਰੌਲਾ ਪਾਇਆ ਵੀ ਕਰ ਲਓ, ਕਰ ਲਓ। ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ, ਆਨ ਰੁੱਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਵਾਹਿਗੁਰੂ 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 ਵਾਹਿਗੁਰੂ।